ਜਾਂਦਾ ਰਿਹਾ ਹੈ, ਜਿਨ੍ਹਾਂ ਕੋਲੇ ਵੀ ਭੇਜਦਾ ਰਿਹਾ, ਇਹਨੇ ਸਾਰਾ ਕਢਵਾਇਆ। ਤੇ ਕੱਲ੍ਹ ਨੂੰ ਇਹ ਸਾਰੀ ਜਿਹੜੀ ਟੀਮ ਆ, ਆਹ ਮੁੰਡੇ ਸਾਰੇ ਖੜ੍ਹੇ ਨੇ, ਮੋਹਾਲੀ ਦੇ ਵਿੱਚ ਆ ਰਹੇ ਨੇਗੇ। ਏਜੰਟਾਂ ਦਾ ਪੂਰਾ ਐਨ ਜਿਹੜਾ ਰਹਿੰਦਾ, ਜਿਹੜਾ ਪਰਦਾ, ਉਹਨਾਂ ਜਮਾਂ ਐਨ ਸਾਫ਼ ਕਰਨ ਲਈ। ਇਸ ਕਰਕੇ ਇਹ ਜਿਹੜਾ ਮਾਫੀਆ ਦੀ ਜੜ ਪੱਟੀ ਆ ਤੇ ਹੁਣ ਜਿਹੜੀ ਪੱਟਣੀ ਆ। ਮਹਿੰਗੇ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ। ਮਹਿੰਗਾ ਮੈਨੂੰ ਕਹਿੰਦਾ ਸੀਗਾ ਵੀ, ਕਹਿੰਦਾ ਬਾਈ ਤੂੰ ਮੇਰੇ ਬਾਰੇ ਲੋਕਾਂ ਨੂੰ ਦੱਸੀਂ। ਮਹਿੰਗੇ ਬਾਰੇ ਦੱਸਣ ਲੱਗਿਆ, ਮਹਿੰਗੇ ਨੂੰ ਵੀ ਇਹ ਗੱਲ ਕਹਿਣਾ, ਭਰਾਵਾ ਤੇਰੇ ਭਰਾ ਦੇ ਨਾਮ ਨੂੰ ਦਾਗ ਨਾ ਲਾ ਦੀਂ। ਆਪਾਂ ਜਿਹੜਾ ਕੰਮ ਕਰਨਾ ਹੈ, ਉਸ ਕੰਮ ਦਾ ਪਾਰਦਰਸ਼ੀ ਕੰਮ ਕਰਨਾ। ਕੱਲ੍ਹ ਨੂੰ ਕੋਈ ਮੈਨੂੰ ਇਹ ਗੱਲ ਨਾ ਆ ਕੇ ਕਹੇ ਮਹਿੰਗਿਆ ਤੂੰ ਭਾਨੇ ਦਾ ਬੰਦਾ ਸੀਗਾ, ਆਹ ਕੰਮ ਹੋ ਗਿਆ, ਵੀ ਮਹਿੰਗਾ ਤੇਰਾ ਬੰਦਾ ਸੀ ਭਾਨੇ, ਆਹ ਕੰਮ ਹੋ ਗਿਆ। ਇਸ ਕਰਕੇ ਕੱਲ੍ਹ ਨੂੰ ਮੋਹਾਲੀ ਦਾ ਜਿਹੜਾ ਏਜੰਟ ਮਾਫੀਆ, ਧਿਆਨ ਨਾਲ ਗੱਲ ਸੁਣ ਲਿਓ, ਨਹੀਂ ਤਾਂ ਭੈਣ ਦੇ ਯਾਰੋ ਪੈਸੇ ਧਰ ਦੋ, ਨਹੀਂ ਤੁਹਾਡਾ ਇਸ ਤਰ੍ਹਾਂ ਹੀ ਅਸੀਂ ਮੰਜੀ ਪੀੜ੍ਹੀ ਠੋਕਾਂਗੇ। ਜਿਹੜਾ ਕਹਿੰਦੇ ਨੇ ਨਾ ਵੀ ਗਾਲਾਂ ਕੱਢਦਾ, ਇਹ ਗਾਲਾਂ ਕੱਢ ਕੇ ਮੈਂ ਲੋਟ ਕਰੇ ਨੇਗੇ। ਆਹ ਹੋਰ ਲੀਡਰਾਂ ਨੇ, ਹੋਰ ਕਿੰਨੇ ਕੁ ਪ੍ਰਸ਼ਾਸਨ ਨੇ ਠੀਕ ਕਰਤੇ ਸੀਗੇ, ਇਹ ਗਾਲਾਂ ਕੱਢ ਕੇ ਸਾਰੇ ਠੀਕ ਹੋਏ ਨੇਗੇ। ਜਿਹੜਾ ਰਹਿੰਦਾ ਕੱਲ੍ਹ ਨੂੰ ਮਹਿੰਗਾ ਜਿੰਨੇ ਮੁੰਡੇ ਨੇਗੇ ਸਾਰਿਆਂ ਨੂੰ ਬਾਰ 'ਚ ਜਾ ਕੇ ਬਿਠਾ ਲਿਆ ਕਰੀਂ, ਜਿਹੜਾ ਕੱਲ੍ਹ ਨੂੰ ਨਹੀਂ ਮੰਨੂਗਾ। ਜਿਹੜੇ ਚਾਰ ਪੰਜ ਏਜੰਟ ਨੇ, ਜਿਹੜਾ ਨਹੀਂ ਮੰਨੂਗਾ, ਸਾਰੇ ਮੁੰਡਿਆਂ ਨੂੰ ਜਾ ਕੇ ਬਾਰ 'ਚ ਬਿਠਾ ਲਿਆ ਕਰੀਂ। ਜਦੋਂ ਇਸ ਤੋਂ ਬਾਅਦ ਗਰਾਰੀ ਅੜ ਗਈ, ਜੇ ਕੋਈ ਪ੍ਰਸ਼ਾਸਨ ਤੱਕ ਗੱਲ ਪਹੁੰਚੂਗੀ, ਫਿਰ ਮੈਂ ਟਰਾਲੀਆਂ ਲਾਊਂਗਾ। ਜਿਹੜਾ ਰਹੇਗਾ ਮਾਫੀਆ ਸਾਫ਼ ਕਰ ਦੇ, ਕਿਉਂਕਿ ਮੇਰੀਆਂ ਹੋਰ ਜ਼ਿੰਮੇਵਾਰੀਆਂ ਜਿਹੜੀਆਂ, ਹੋਰ ਕੰਮ ਬਹੁਤ ਨੇਗੇ। ਇਹ ਮਾਫੀਆ ਦਾ ਖਤਮ ਕਰਕੇ ਆਪਾਂ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣਾ, ਇਹ ਸਾਡੇ ਲਈ ਬੜਾ ਹੀ ਜ਼ਰੂਰੀ ਹੈ। ਇਸ ਕਰਕੇ ਆਓ ਸਾਡਾ ਜਿਹੜਾ ਰਹਿੰਦਾ ਇਹ ਮਾਫੀਆ ਨੂੰ ਸਾਫ਼ ਕਰਕੇ ਪੰਜਾਬ ਨੂੰ ਚੰਗਾ ਬਣਾਈਏ। ਠੀਕ ਆ, ਮਹਿੰਗੇ ਕੋਈ ਹੋਰ ਗੱਲ ਬੋਲ।
ਆਹੀ ਹੈ ਜੀ, ਦੇਖੋ ਬਾਈ, ਅਸੀਂ ਤਾਂ ਰਾਜਸਥਾਨ ਹਨੂਮਾਨਗੜ੍ਹ ਤੋਂ ਸੀ। ਬਾਈ ਭਾਨੇ ਸਿੱਧੂ ਨੂੰ ਹਮੇਸ਼ਾ ਦੇਖਦੇ, ਜਦੋਂ ਇਹਨਾਂ ਕੋਲ ਕੋਈ ਪੀੜਿਤ ਪੱਖ ਆਉਂਦਾ ਸੀ, ਇਹ ਉਹਨਾਂ ਨੂੰ ਹਮੇਸ਼ਾ ਨਿਆਂ ਦਿਵਾਉਂਦੇ ਸੀ। ਤੇ ਅਸੀਂ ਵੀ ਬਾਈ ਭਾਨੇ ਸਿੱਧੂ ਤੋਂ ਇਹਦੀ ਸਿੱਖਿਆ ਲਈ। ਅਸੀਂ ਸਾਡੇ ਰਾਜਸਥਾਨ 'ਚ ਪਹਿਲਾਂ ਜਿਹੜੇ ਤੁਹਾਡੇ ਪੰਜਾਬ ਤੋਂ ਵੀ ਏਜੰਟ ਜਾ ਕੇ ਲੁੱਟ ਮਚਾਉਂਦੇ ਸੀ ਜਾਂ ਸਾਡੇ ਉੱਥੋਂ ਦੇ ਏਜੰਟ ਸੀ, ਉਹਨਾਂ ਤੋਂ।
ਹਾਂ, ਸੌਰੀ, ਸੌਰੀ, ਮਹਿੰਗੇ ਤੇਰੀ ਗੱਲ ਕੱਟਦਾ। ਇਹਨਾਂ ਨੇ ਪੰਜਾਬ ਦੇ ਵਿੱਚ ਠੱਗੀਆਂ ਮੋਹਾਲੀ ਤੋਂ ਲੈ ਕੇ, ਫਿਰ ਇਹਨਾਂ ਨੇ ਉੱਥੋਂ ਬੰਦ ਦਫ਼ਤਰ ਕਰਕੇ ਫਿਰ ਬਠਿੰਡੇ ਲੈ ਗਏ, ਫਿਰ ਜਲੰਧਰ ਲੈ ਗਏ। ਹੁਣ ਜਿਹੜਾ ਦਫ਼ਤਰ ਇਹ ਲੈ ਕੇ ਜਾਣ ਲੱਗੇ ਰਾਜਸਥਾਨ ਵੱਲ। ਆਹੀ ਮਹਿੰਗੇ ਗੱਲ ਆ।
ਆਹੀ ਸੀ, ਜਦੋਂ ਇੱਥੋਂ ਲੈ ਕੇ ਵੱਡੀਆਂ ਠੱਗੀਆਂ, ਮੇਰੇ ਨਾਲ ਇਹ ਨੌਜਵਾਨ, ਇਹਨਾਂ ਨਾਲ ਵਿਚਾਰਿਆਂ ਨੇ ਠੱਗੀਆਂ ਮਾਰੀਆਂ। ਸਾਨੂੰ ਪਤਾ ਲੱਗਿਆ ਵੀ ਇਹ ਜਲੰਧਰ ਦੇ, ਕੋਈ ਬਠਿੰਡੇ ਦਾ ਜਾਂ ਜਿਹੜੇ ਚੋਰ ਹੈ, ਇਹ ਰਾਜਸਥਾਨ 'ਚ ਵਾਸ ਕਰਕੇ, ਤੇ ਅਸੀਂ ਇਹਨਾਂ ਨੂੰ ਵੀ ਛੇਤੀ ਨੱਥ ਪਾਈ। ਅਸੀਂ ਬਹੁਤ ਜਲਦੀ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹਿਆ। ਉੱਥੇ ਜਿਹੜੇ ਵੱਡੇ ਵੱਡੇ ਪੱਤਰਕਾਰ ਸੀ, ਜਿਹੜੇ ਉੱਥੇ ਲੁਟੇਰੇ ਸੀ, ਉਹਨਾਂ ਨੂੰ ਵੀ ਨਕੇਲ ਪਾਈ। ਤੇ ਉਸ ਤੋਂ ਬਾਅਦ ਅਸੀਂ ਹਰਿਆਣੇ 'ਚ ਵੀ ਜਾਂਦੇ ਰਹੇ ਹਾਂ, ਪੰਜਾਬ 'ਚ ਵੀ ਉਹਨੇ, ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਬਾਈ ਭਾਨੇ ਸਿੱਧੂ ਨਾਲ ਹਮੇਸ਼ਾ ਹੀ ਜਦੋਂ ਘਰੋਂ ਤੁਰਦਾ ਰਾਇ ਕਰਦਾ, ਉੱਥੇ ਜਾ ਕੇ ਵੀ ਇਹਨਾਂ ਦੀ ਗੱਲ ਕਰਾਉਣਾ, ਤਾਂ ਹਮੇਸ਼ਾ ਹੀ ਜਿੱਥੇ ਵੀ ਗਏ ਹਾਂ, 100 ਦਾ 100% ਰਿਜ਼ਲਟ ਰਿਹਾ। ਕਿਤੇ ਵੀ ਇੱਕ ਵੀ ਜਗ੍ਹਾ ਕੋਈ ਅਜਿਹੀ ਸ਼ਿਕਾਇਤ ਨਹੀਂ ਹੈ। ਜੇ 6 ਲੱਖ ਤਾਂ 6 ਲੱਖ ਰੁਪਏ ਪੂਰਾ ਦਵਾਇਆ। ਤਾਂ ਬਾਈ ਭਾਨੇ ਸਿੱਧੂ ਦਾ ਵੀ ਅਸੀਂ ਰਾਜਸਥਾਨ ਦੇ ਜਿੰਨੇ ਵੀ ਨੌਜਵਾਨ ਹਰਿਆਣੇ ਦੇ, ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਪਹਿਲਾਂ ਇਹਨਾਂ ਨੇ ਉਹ ਬੀੜਾ ਚੱਕਿਆ ਸੀ ਤੇ ਅਸੀਂ ਇਹਨਾਂ ਤੋਂ ਸਿੱਖਿਆ ਲੈਂਦੇ ਹੋਏ ਅਸੀਂ ਹੁਣ ਹਰਿਆਣਾ, ਪੰਜਾਬ, ਰਾਜਸਥਾਨ ਵੀ, ਅੱਜ ਯੂਪੀ ਤੋਂ ਹੀ ਫੋਨ ਆਇਆ ਸੀ, ਉੱਥੇ ਵੀ ਜਾਵਾਂਗੇ ਬਾਈ। ਅਸੀਂ ਪੂਰੀ ਇੱਕ ਟੀਮ ਹੈ ਜੋ ਭਾਨਾ ਸਿੱਧੂ ਟੀਮ ਹੈ, ਸਾਡਾ ਵੱਡਾ ਵੀਰ ਹੈ, ਅਸੀਂ ਇਹ ਤੋਂ ਸੇਧ ਲਿਆਉਂਦੇ ਇਸ ਤੇ ਕੰਮ ਕਰ ਰਹੇ ਹਾਂ। ਕੋਈ ਵੀ ਵੀਰ, ਭੈਣ, ਭਰਾ, ਬਜ਼ੁਰਗ ਸਾਨੂੰ ਕਿਤੇ ਵੀ ਯਾਦ ਕਰੂਗਾ ਬਾਈ, ਅਸੀਂ ਬਾਈ ਭਾਨਾ ਸਿੱਧੂ ਪੂਰੀ ਟੀਮ ਅਸੀਂ ਉੱਥੇ ਪਹੁੰਚਾਂਗੇ ਤੇ ਉਹਨਾਂ ਨਾਲ ਨਿਆਂ ਕਰਾਉਣ ਦੀ ਹਮੇਸ਼ਾ ਸਾਡੀ ਪਹਿਲਾਂ ਵੀ ਕੋਸ਼ਿਸ਼ ਰਹੀ ਹੈ ਤੇ ਅੱਗੇ ਵੀ ਇਹ ਕੋਸ਼ਿਸ਼ ਜਾਰੀ ਰਹੂਗੀ।
Thank you.